ਸੰਗਰੂਰ ਸ਼ਹਿਰ ਦਾ ਜੰਪਲ ਕਸ਼ਿਸ਼ ਥਰੇਜਾ ਦੇ ਵੱਲੋਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਜਿੱਥੇ ਆਪਣਾ ਆਪਣੇ ਪਰਿਵਾਰ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਲਿਖਿਆ ਗਿਆ। ਅੱਜ ਸਮਾਜ ਸੇਵੀ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਕਸ਼ਿਸ਼ ਦਾ ਗੁਲਾਬ ਦੇ ਫੁੱਲਾਂ ਦੇ ਨਾਲ ਅਤੇ ਬਰਫੀ ਦੇ ਨਾਲ ਮੂੰਹ ਮਿੱਠਾ ਕਰਾਇਆ ਗਿਆ। ਕਸ਼ਿਸ਼ ਦੇ ਨਾਲ ਗੱਲ ਕਰ ਲੈਂਦੇ ਹਾਂ। ਕਸ਼ਿਸ਼ ਪਹੁੰਚੇ ਨੇ। ਵੈਸੇ ਤਾਂ ਕਸ਼ਿਸ਼ ਕੈਨੇਡਾ ਦੇ ਵਿੱਚ ਪੀਆਰ ਨੇ, ਪਰ ਮਾਪਿਆਂ ਨੂੰ ਮਿਲਣ ਆਏ ਸੀ। ਜਦੋਂ ਮਿਲਣ ਆਏ ਤਾਂ ਐਡੀ ਵੱਡੀ ਖੁਸ਼ੀ ਆਈ ਕਿ ਮਾਪੇ ਵੀ ਸੁਣ ਕੇ ਗਦਗਦ ਹੋ ਗਏ। ਗੱਲ ਕਰ ਲੈਂਦੇ ਹਾਂ। ਕਸ਼ਿਸ਼ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਕਸ਼ਿਸ਼, ਜੇਕਰ ਗੱਲ ਕੀਤੀ ਜਾਵੇ ਤਾਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਕਿਸ ਤਰ੍ਹਾਂ ਨਾਂ ਦਰਜ ਹੋਇਆ, ਕੀ ਕੀਤਾ ਸੀ ਤੁਸੀਂ?
ਸੋ ਇਹ ਗੱਲ ਹੈ ਜੀ ਦੋ ਹਜ਼ਾਰ ਗਿਆਰਾਂ ਦੀ। ਮੇਰਾ ਜਿਹੜਾ ਡੇਟ ਆਫ ਬਰਥ ਹੈ, ਉਹ ਹੈਗਾ ਗਿਆਰਾਂ ਗਿਆਰਾਂ ਦੋ ਹਜ਼ਾਰ ਦਾ, ਜੋ ਕਿ ਇੱਕ ਬੜੀ ਯੂਨੀਕ ਗਿਆਰਾਂ ਗਿਆਰਾਂ ਤਰੀਕ ਆ ਗਈ ਹੈ ਨਾ। ਸੋ ਕੀ ਹੋਇਆ ਜੀ, ਦੋ ਹਜ਼ਾਰ ਗਿਆਰਾਂ ਚ, ਯਾਨੀ ਕਿ ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਮੈਂ ਗਿਆਰਾਂ ਸਾਲ ਦਾ ਹੋਇਆ ਸੀਗਾ, ਤੇ ਉਸ ਦੌਰਾਨ ਆਪਾਂ ਲਾਈਕ ਲਾ ਫਾਊਂਡੇਸ਼ਨ ਸਕੂਲ ਦੇ ਵਿੱਚ ਪੈਰੈਂਟਸ ਤੇ ਸਕੂਲ ਅਥਾਰਟੀ ਸੀਗੇ, ਮੌਜੂਦ ਸੀਗੇ ਉਸ ਦੌਰਾਨ। ਤੇ ਗਿਆਰਾਂ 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 ਨੂੰ ਆਪਾਂ ਇੱਕ ਸਮਾਜ ਨੂੰ ਮੈਸੇਜ ਦੇਣ ਲਈ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਗਿਆਰਾਂ ਸਕਿੰਟ ਤੇ ਗਿਆਰਾਂ ਬੂਟੇ ਲਾਏ। ਸੋ ਇੱਕ ਟਰੀ ਪਲਾਂਟੇਸ਼ਨ ਕਰੀ ਸੀ ਆਪਾਂ ਯੂਨੀਕ ਵੇ ਨਾਲ। ਸੋ ਮੀਡੀਆ ਕਵਰੇਜ ਹੋਈ ਕਾਫੀ ਹਨਾ, ਅ, ਅਖਬਾਰ 'ਚ ਫੋਟੋ ਆਈਆਂ, ਘੜੀ ਵੀ ਸੀ ਆਪਣੇ ਕੋਲ ਉਸ ਦੌਰਾਨ। ਸੋ ਉਹਦੇ ਚਲਦੇ ਹੋਏ ਮੇਰੇ ਮਾਈਂਡ 'ਚ ਰੀਸੈਂਟਲੀ ਕੀ ਹੋਇਆ, ਥੋੜੇ ਦਿਨ ਪਹਿਲੇ ਇੱਕ ਆਈਡੀਆ ਆਇਆ ਕਿ ਕੀ ਪਤਾ ਇਹਨੂੰ ਇੱਕ ਰਿਕੋਗਨੀਸ਼ਨ ਦਿੱਤੀ ਜਾਵੇ ਤਾਂ ਕਿ ਹੋਰ ਲੋਕ ਵੀ ਪ੍ਰੇਰਿਤ ਹੋਣ ਸਮਾਜ 'ਚ। ਸੋ ਉਸ ਦੇ ਚਲਦੇ ਮੈਂ ਇੱਕ ਮੈਟਰ ਤਿਆਰ ਕੀਤਾ। ਸੋ ਇਹ ਸਾਰਾ ਡਾਟਾ ਜਿਹੜਾ ਹੈਗਾ, ਇੱਕ ਹੋਰ ਗੱਲ ਰਹਿ ਗਈ ਮੇਰੇ ਮਾਈਂਡ 'ਚ, ਰੀਜ਼ਨ ਇੱਕ ਹੋਰ ਵੀ ਸੀ ਗਿਆਰਾਂ ਦਾ। ਜਿਹੜੇ ਫਾਦਰ ਸਾਹਿਬ ਨੇ, ਉਹਨਾਂ ਦੀ ਡੇਟ ਆਫ ਬਰਥ ਹੈਗੀ ਹੈ ਗਿਆਰਾਂ ਅਪ੍ਰੈਲ, ਤੇ ਇਹਨਾਂ ਦੀ ਐਨੀਵਰਸਰੀ ਵੀ ਹੈ ਮਦਰ ਫਾਦਰ ਦੀ ਗਿਆਰਾਂ ਦਸੰਬਰ ਨੂੰ। ਸੋ ਗਿਆਰਾਂ ਦਾ ਕਾਫੀ ਡੀਪ ਕਨੈਕਸ਼ਨ ਹੋ ਗਿਆ। ਇਸ ਦੌਰਾਨ ਆਪਾਂ ਇਹਦੇ ਰੀਜ਼ਨ ਕਰਕੇ ਆਪਾਂ ਗਿਆਰਾਂ ਨੂੰ ਬੂਟੇ ਲਾਏ ਗਿਆਰਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜਾ ਮੈਟਰ ਹੈ ਸਾਰਾ ਮੈਂ ਕੈਨੇਡਾ ਬੈਠੇ ਹੀ ਸਬਮਿਟ ਕੀਤਾ ਇੰਡੀਆ ਬੁੱਕ ਆਫ ਰੈਕੋਰਡ ਨੂੰ, ਤੇ ਉਹਨਾਂ ਨੂੰ ਸਾਰਾ ਡਾਟਾ ਡਿਟੇਲ ਸਾਰੇ ਕੱਲਾ ਕੱਲਾ ਵੈਡਿੰਗ ਪ੍ਰੂਫ ਭੇਜਿਆ ਇਹਨਾਂ ਦਾ, ਡੀਓਬੀ, ਅਖਬਾਰ ਦੀ ਸਾਰੀ ਫੁਟੇਜ ਭੇਜੀ, ਕਿਉਂਕਿ ਉਸ ਤੋਂ ਬਿਨਾਂ ਇਹ ਅਪਰੂਵ ਨਹੀਂ ਹੋਣਾ ਸੀਗਾ। ਤੇ ਉਸ ਦੇ ਚਲਦੇ ਲਾਈਕ ਵਿਦਇਨ ਵਨ ਐਂਡ ਹਾਫ ਜਾਂ ਟੂ ਮੰਥ ਦੇ ਵਿੱਚ ਉਹਨਾਂ ਨੇ ਮੈਨੂੰ ਇਹ ਜੁਲਾਈ ਦੇ ਵਿੱਚ ਇਹਨਾਂ ਨੇ ਅਪਰੂਵ ਕੀਤਾ ਤੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਕੀਤਾ ਜੀ।
ਅ, ਕਸ਼ਿਸ਼, ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਆਖਿਆ ਗਿਆਰਾਂ ਗਿਆਰਾਂ ਗਿਆਰਾਂ, ਅ, ਤੁਸੀਂ ਸਕੂਲ ਦੇ ਵਿੱਚ ਬੂਟੇ ਵੀ ਲਗਾਏ, ਉਹ ਵੀ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਗਿਆਰਾਂ ਸਕਿੰਟ ਦੇ ਲਗਾਏ, ਕਿ ਉਸ ਸਮੇਂ ਮਾਈਂਡ ਦੇ ਵਿੱਚ ਕੁਝ ਅਜਿਹਾ ਸੀ ਕਿ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਕੋਈ ਦਰਜ ਕਰਾਉਣਾ?
ਨਹੀਂ ਨਹੀਂ, ਇੱਕ ਪਰਸੈਂਟ ਵੀ ਨਹੀਂ। ਉਸ ਦੌਰਾਨ ਤਾਂ ਲਾਈਕ ਹੁਣ ਫਾਦਰ ਸਾਹਿਬ ਨੇ ਹਨਾ, ਆਪਾਂ ਫੈਮਿਲੀ 'ਚ ਡਿਸਕਸ ਕੀਤਾ ਕਿ ਇੱਕ ਸਮਾਜ ਨੂੰ ਮੈਸੇਜ ਦੇਣ ਲਈ ਕਿ ਆਪਾਂ ਇਹ ਚੀਜ਼ ਕਰਕੇ ਦੇਖਦੇ ਹਾਂ। ਉਸ ਦੌਰਾਨ ਕੁਝ ਵੀ ਇਹੋ ਜਿਹਾ ਨਹੀਂ ਸੀ। ਉਹ ਕਹਿੰਦੇ ਨਹੀਂ ਵੀ ਮਿਹਨਤ ਕਰੋ ਜਾਂ ਕੁਝ ਇਹੋ ਜਿਹਾ ਕੁਝ ਕ੍ਰੀਏਟਿਵ ਕਰੋ, ਫਲ ਆਪਣੇ ਆਪ ਉਹ ਦਊਗਾ। ਸੋ ਉਹੀ ਚੀਜ਼ ਹੋਈ, ਆਪਾਂ ਮਿਹਨਤ ਕਰੀ, ਲਾਈਕ ਆਪਾਂ ਇੱਕ ਕੁਝ ਚੀਜ਼, ਇੱਕ ਡਿਫਰੈਂਟ ਜਿਹੀ ਚੀਜ਼ ਕ੍ਰੀਏਟ ਕੀਤੀ ਸਮਾਜ 'ਚ, ਤੇ ਫਲ ਤੁਹਾਡੇ ਸਾਹਮਣੇ ਹੀ ਹੈ ਜੀ। ਆ ਰਿਕਾਰਡ ਮਿਲ ਗਿਆ, ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਹੋਇਆ ਤੁਹਾਡੇ ਸਾਹਮਣੇ।
ਕਿਸ ਤਰ੍ਹਾਂ ਲੱਗ ਰਿਹਾ ਹੁਣ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਂ ਦਰਜ ਹੋ ਗਿਆ?
ਤੇ ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ।
ਠੀਕ ਹੈ, ਮੈਨੂੰ ਤਾਂ ਹੋ ਹੀ ਰਿਹਾ, ਪੈਰੈਂਟਸ ਨੂੰ ਹੋ ਰਿਹਾ, ਬਹੁਤ ਜ਼ਿਆਦਾ ਫੀਲ ਹੋ ਰਿਹਾ, ਫੈਮਿਲੀ ਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ, ਬਹੁਤ ਹੀ ਖੁਸ਼ੀ ਹੋ ਰਹੀ ਹੈ ਜੀ। ਤੇ ਮੈਂ ਸਪੈਸ਼ਲ ਇਸੇ ਕਰਕੇ ਹੀ ਕੈਨੇਡਾ ਤੋਂ ਆਇਆ ਤੇ ਮੈਂ ਕਿਹਾ ਚਲੋ ਜਿਹੜੀ ਕਿੱਟ ਹੈ ਪਰਿਵਾਰ 'ਚ ਬਹਿ ਕੇ ਆਪਾਂ ਖੋਲਦੇ ਹਾਂ। ਤੇ ਬਾਕੀ ਹੁਣ ਪੈਰੈਂਟਸ ਨੂੰ ਤੁਸੀਂ ਪੁੱਛ ਸਕਦੇ ਹੋ ਅੱਗੇ, ਖੁਸ਼ੀ ਦਾ ਕੋਈ ਠਿਕਾਣਾ ਹੀ ਨਹੀਂ ਹੈ ਸਿੱਧੀ ਸੀ।
ਅ, ਜੀ ਬਿਲਕੁਲ, ਕਸ਼ਿਸ਼ ਦੇ ਚਿਹਰੇ ਤੇ ਹਾਵ ਭਾਵ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਖੁਸ਼ੀ ਆ। ਪਰ ਉੱਥੇ ਹੀ ਜੇਕਰ ਮਾਤਾ ਪਿਤਾ ਦੀ ਗੱਲ ਕੀਤੀ ਜਾਵੇ, ਜਦੋਂ ਕਹਿੰਦੇ ਨੇ ਕਿ ਔਲਾਦ ਕੁਝ ਤਰੱਕੀਆਂ ਕਰਦੀ ਆ ਤਾਂ ਜੋ ਮਾਂ ਪਿਓ ਦਾ ਸੀਨਾ ਉਹ ਫੁੱਲ ਕੇ ਚਾਰ ਗੁਣਾ ਹੋ ਜਾਂਦਾ। ਅ, ਕ੍ਰਿਸ਼ਨ ਜੀ ਨਾਲ ਗੱਲ ਕਰ ਲੈਂਦੇ ਹਾਂ। ਕ- ਕ੍ਰਿਸ਼ਨ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ।
ਕੀ ਬੋਲਣਾ ਚਾਹੁੰਦੇ ਹੋ? ਕਰਕੇ ਮੈਨੂੰ ਤਾਂ ਲੱਗ ਰਿਹਾ ਵੀ ਖੁਸ਼ੀ ਦੇ ਮਾਰੇ ਕੋਈ ਸ਼ਬਦ ਵੀ ਨਿਕਲਣੇ ਮੁਸ਼ਕਲ ਹੋ ਜਾਂਦਾ ਕਈ ਵਾਰ।
ਨਹੀਂ, ਬਹੁਤ ਖੁਸ਼ੀ ਹੋਈ ਕਿਉਂਕਿ ਇਤਿਹਾਸਿਕ ਇੱਕ ਸਾਡੇ ਵਾਸਤੇ ਇੱਕ ਇਤਿਹਾਸਿਕ ਇਹ ਹੋਇਆ ਜਿਹੜਾ ਵੀ ਆਪਾਂ ਨੂੰ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਕਰਾਇਆ ਬੇਟੇ ਨੇ। ਮਤਲਬ ਕਿ ਇਤਿਹਾਸਿਕ ਸੀ ਕਿ ਜਦੋਂ ਇਹ ਗਿਆਰਾਂ ਸਾਲ ਦਾ ਹੋਇਆ, ਜਿਵੇਂ ਇਹਨੇ ਦੱਸਿਆ ਸਾਰਾ ਕੁਝ, ਤਾਂ ਦੋ ਹਜ਼ਾਰ ਦਾ ਬਰਥ ਸੀ, ਤਾਂ ਗਿਆਰਾਂ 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 ਇਹ ਐਸੀ ਇਤਿਹਾਸਕ ਡੇਟ ਹੈ, ਜੇ ਆਪਾਂ ਕੋਈ ਸਿਆਣੇ ਤੋਂ ਪੁੱਛੀਏ ਵੀ ਸਦੀਆਂ 'ਚ, ਅੱਜ ਮੈਨੂੰ ਕਿਸੇ ਦਾ ਮੈਸੇਜ ਵੀ ਆਇਆ ਆਪਣਾ ਵੀ ਇਹ ਐਸੀ ਇਤਿਹਾਸਕ ਡੇਟ ਹੈ ਵੀ ਸ਼ਾਇਦ ਪਤਾ ਨਹੀਂ ਕਦੋਂ ਆਉਂਦੀ ਹੈ ਜਾਂ ਨਹੀਂ, ਵੀ ਐਸੇ ਗੁਰੂ ਸਾਹਿਬਾਨਾਂ ਦਾ ਵੀ ਕੋਈ ਦੱਸਿਆ ਉਹਦੇ 'ਚ ਚਰਚਾ। ਕਿਉਂਕਿ ਉਸ ਦਿਨ ਮੈਂ ਥੋੜ੍ਹਾ ਜਿਹਾ ਦੱਸ ਦੇਣਾ, ਕਿਉਂਕਿ ਡੇਰਾ ਸੱਚਾ ਸੌਦਾ ਦੇ ਪੂਜਨੀ ਗੁਰੂ ਜੀ ਦੇ ਉਦੋਂ ਇੱਕ ਮੈਸੇਜ ਇਹ ਆਇਆ, ਜਿਸ ਦਿਨ ਇਹ ਉਹ ਦਿਨ ਗੁਰਪੁਰਬ ਵੀ ਸੀ, ਦੇਖੋ ਕੈਸੀ ਸੀ, ਉਹ ਦਿਨ ਬਹੁਤ ਵੱਡਾ ਭੰਡਾਰਾ ਸੀ ਡੇਰੇ ਦੇ ਵਿੱਚ। ਤਾਂ ਇਹ ਕੋਈ ਸਤਿਗੁਰੂ ਮਾਲਕ ਕਿਵੇਂ ਡੇਟਾਂ ਮਿਲਾ ਦਿੰਦਾ ਹੈ। ਉਸੇ ਦਿਨ ਅਸੀਂ ਜਦੋਂ ਬੂਟੇ ਲਾਏ ਬੂਟੇ ਲਾਏ ਅਸੀਂ ਪ੍ਰਣ ਵੀ ਕੀਤਾ ਸੀ ਇਨਸਾਨੀਅਤ ਦੀ ਸੇਵਾ ਦੇ। ਵੈਸੇ ਹੀ ਆਪਾਂ ਰਹਿੰਦੇ ਹਾਂ ਵੀ ਅਸੀਂ ਖੂਨਦਾਨ ਜਿਵੇਂ ਕਰਦੇ ਹਾਂ, ਅਸੀਂ ਬੋਡੀ ਡੋਨੇਟ ਪਰਿਵਾਰ ਦੇ ਵਿੱਚ ਮੇਰੇ ਫਾਦਰ ਦੀ ਹੋਈ, ਅਸੀਂ ਵੀ ਪ੍ਰਣ ਕੀਤਾ ਵੀ ਸਾਡੇ ਵੀ ਮਰਨ ਦਾ ਬੋਡੀ ਡੋਨੇਟ ਔਰ ਆਈ ਡੋਨੇਟ। ਅਸੀਂ ਉਸ ਦਿਨ ਗਿਆਰਾਂ ਹੀ ਮਤਲਬ ਇੱਕ ਅਸੀਂ ਉਹ ਵੀ ਪ੍ਰਣ ਕੀਤਾ ਸੀ ਵੀ ਗਿਆਰਾਂ ਮੈਂਬਰ ਆਈ ਡੋਨੇਟ ਵੀ ਕਰਾਂਗੇ ਮਰਨ ਤੋਂ ਬਾਅਦ। ਤਾਂ ਐਸੇ ਅਸੀਂ ਸਮਾਜ ਸੇਵੀ ਦੇ ਕੰਮ ਅਸੀਂ ਉਸ ਦਿਨ ਹੋਰ ਵੀ ਕਾਫੀ ਕੀਤੇ ਸੀ, ਕਿਉਂਕਿ ਜ਼ਿਆਦਾ ਇਹਦੇ 'ਚ ਡਿਟੇਲ 'ਚ ਨਹੀਂ ਦਿੱਤੇ। ਤੇ ਬਹੁਤ ਖੁਸ਼ੀ ਹੋਈ। ਔਰ ਮੇਨ ਇੱਕ ਤੁਹਾਨੂੰ ਹੋਰ ਵੀ ਦੱਸ ਦੇਣਾ, ਜਿਹੜਾ ਇਹਨੇ ਸਾਰਾ ਗਿਆਰਾਂ ਗਿਆਰਾਂ ਅੰਕੜਾ ਦਿੱਤਾ, ਤਾਂ ਮੈਡਮ ਜੌਬ ਕਰਦੇ ਨੇ, ਤਾਂ ਉਹ ਵੀ ਕੋਈ ਡਿਸਪੈਚ ਲੈਟਰ ਵੀ ਗਿਆਰਾਂ ਦਾ ਹੀ ਸੀ ਜਦੋਂ ਉਸ ਟਾਈਮ ਆਇਆ। ਤਾਂ ਕੋਈ ਮਾਲਕ ਬਣਾ ਦਿੰਦਾ ਜਿਹੜੀ ਵੀ ਡੇਟ ਹੈ ਨਾ। ਤਾਂ ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਮਾਣ ਹੋਇਆ ਬੱਚਿਆਂ ਤੇ, ਕਿਉਂਕਿ ਇਹਨਾਂ ਨੇ ਜੇ ਉਹ ਟਾਈਮ ਦੇ ਵਿੱਚ ਅੱਜ ਮਤਲਬ ਜੁਲਾਈ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਬਣਿਆ ਜੋ ਰਿਕਾਰਡ ਹੈ, ਬਹੁਤ ਮਾਣ।
ਮਾਣ ਹਾਸਲ ਹੋਇਆ। ਅ, ਜੀ ਬਿਲਕੁਲ, ਕਸ਼ਿਸ਼ ਦੀ ਗੱਲ ਕਰ ਲਈਏ ਜਾਂ ਉਹਨਾਂ ਦੇ ਪਿਤਾ ਦੀ ਗੱਲ ਕਰ ਲਈਏ ਤਾਂ ਗਿਆਰਾਂ ਦਾ ਜੋ ਅੰਕੜਾ ਉਹਨਾਂ ਦੇ ਲਈ ਇੰਨੀਆਂ ਖੁਸ਼ੀਆਂ ਲੈ ਕੇ ਆ ਰਿਹਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਡੇ ਨਾਲ ਸਹਾਰਾ ਫਾਊਂਡੇਸ਼ਨ ਦੇ ਚੇਅਰਮੈਨ ਸਰਬਜੀਤ ਰੇਖੀ ਬੈਠੇ ਨੇ। ਰੇਖੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਲਬਧੀ ਨੂੰ?
ਬਹੁਤ ਵੱਡੀ ਉਪਲਬਧੀ ਹੈ ਜੀ। ਮੈਂ ਲਵਿਸ਼ ਨੂੰ ਇਸ ਚੀਜ਼ ਦੀਆਂ ਤੇ ਇਹਦੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ। ਅਕਸਰ ਅਸੀਂ ਸੰਗਰੂਰ ਵਾਲੇ ਕਹਿੰਦੇ ਹਾਂ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਬੜੇ ਮਨ ਭਾਵਨਾ ਮਤਲਬ ਐਦਾਂ ਦੀ ਇਹਨੇ ਅਚੀਵਮੈਂਟ ਕਰਨੀ, ਇੰਡੀਆ ਬੁੱਕ ਆਫ ਰਿਕਾਰਡ ਵਿੱਚ ਦੋ ਹਜ਼ਾਰ ਪੱਚੀ ਨਾਮ ਦਰਜ ਕਰਾਉਣਾ ਤੇ ਨਾਲ ਨਾਲ ਜਿਹੜੀ ਮੈਂ ਇਹਨਾਂ ਦੇ ਪਰਿਵਾਰ 'ਚ ਦੇਖ ਰਿਹਾ, ਜਿਵੇਂ ਦੇ ਫਾਦਰ ਬਲੱਡ ਡੋਨੇਸ਼ਨ, ਪਰਿਆਵਰਨ ਤੇ ਇੱਕ ਬਹੁਤ ਵਧੀਆ ਭੂਮਿਕਾ ਨਿਭਾ ਰਹੇ, ਉਹ ਪਿੱਛੇ ਉਹਦੇ ਬੱਚੇ ਵੀ ਪਰਿਆਵਰਨ ਦੇ ਨਾਲ ਹੀ ਥੀਮ ਲਾ ਕੇ ਗ੍ਰੀਨ ਬੁੱਕ ਜਿਹੜਾ ਨਾਮ ਦਰਜ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਤੇ ਹੋਰ ਦੇ ਬੱਚਿਆਂ ਨੂੰ ਪ੍ਰੇਰਣਾ ਮਿਲੂਗੀ ਤੇ ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ 'ਚ ਇਹ ਬੇਟਾ ਹੋਰ ਵੀ ਇਸ ਚੀਜ਼ 'ਚ ਬੁਲੰਦੀਆਂ ਛੂਹੇਗਾ ਜੀ।
ਜੀ ਬਿਲਕੁਲ, ਰੇਖੀ ਸਾਹਿਬ ਕਹਿੰਦੇ ਨੇ ਕਿ ਸੰਗਰੂਰ ਦਾ ਜੋ ਨਾਂ ਆ ਆਪਣੇ ਆਪ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਕੋਈ ਲੈਂਦਾ ਤਾਂ ਫਖਰ ਮਹਿਸੂਸ ਹੁੰਦਾ। ਹੁਣ ਤੱਕ ਕਸ਼ਿਸ਼ ਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਵੀ ਦਰਜ ਕਰ ਲਿਆ ਗਿਆ। ਸਾਡੇ ਨਾਲ ਕੁਝ ਹੋਰ ਵੀ ਸ਼ਹਿਰ ਵਾਸੀ ਮੌਜੂਦ ਨੇ, ਗੱਲ ਕਰਨ। ਕੀ ਨਾਮ ਹੈ ਸਰ?
ਨੰਦ ਲਾਲ ਅਰੋੜਾ।
ਅ, ਅਰੋੜਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਬੱਚੇ ਦੀ ਉਪਲਬਧੀ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੀ ਕਲੋਨੀ ਦਾ ਨਾਮ ਕੀਤਾ, ਸਾਰੇ ਸੰਗਰੂਰ ਦਾ ਨਾਮ ਕੀਤਾ, ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਸਾਡੀ ਕਲੋਨੀ 'ਚ ਬਹੁਤ ਵਧੀਆ ਗੱਲ ਹੈ।
ਅ, ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਕਲੋਨੀ ਦੇ ਲਈ ਕਲੋਨੀ ਵਾਸੀ ਨੇ ਇਹ ਵੀ ਗਦਗਦ ਹੋ ਰਹੇ ਨੇ। ਸਾਡੇ ਨਾਲ ਕੁਝ ਹੋਰ ਵੀ ਮੌਜੂਦ ਨੇ ਬਾਈ, ਉਹਨਾਂ ਨਾਲ ਗੱਲ ਕਰ ਲੈ। ਕੀ ਨਾਮ ਹੈ ਸਰ?
ਪਵਨ ਕੁਮਾਰ।
ਪਵਨ, ਕਿਸ ਤਰ੍ਹਾਂ ਵੇਖਦੇ ਹੋ ਕਸ਼ਿਸ਼ ਦੀ ਉਪਲਬਧੀ ਨੂੰ, ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਉਣਾ?
ਸਾਡਾ ਇੱਕ ਛੋਟਾ ਬ੍ਰਦਰ ਹੈ ਇਹ, ਬਹੁਤ ਵੱਡੀ ਇਹਨੇ ਮਤਲਬ ਕਿ ਸੰਗਰੂਰ ਸ਼ਹਿਰ ਦਾ ਮਾਣ ਉੱਚਾ ਕੀਤਾ ਹੈ, ਸ਼- ਮਤਲਬ ਕਿ ਬਹੁਤ ਮਾਣ ਬਣਾਇਆ ਹੈ ਔਰ ਸਾਡਾ ਛੋਟਾ ਬੱਚਾ ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਤਰੱਕੀਆਂ ਬੁਲੰਦੀਆਂ ਛੂਹ ਰਿਹਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਛੂਹੇਗਾ ਜੀ। ਧੰਨਵਾਦ ਜੀ।
ਅ, ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਕਸ਼ਿਸ਼ ਨੇ ਛੋਟੀ ਉਮਰ ਦੇ ਵਿੱਚ, ਕਹਿੰਦੇ ਨੇ ਕਿ ਛੋਟੀ ਉਮਰ ਤੇ ਵੱਡੀਆਂ ਪਲਾਂਘਾਂ ਪੱਟੀਆਂ ਨੇ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਸੰਗਰੂਰ ਦਾ, ਆਪਣੇ ਮਾਪਿਆਂ ਦਾ ਜੋ ਨਾਂ ਰੌਸ਼ਨ ਕੀਤਾ, ਉਸ ਨੂੰ ਲੈ ਕੇ ਜਿੱਥੇ ਸੰਗਰੂਰ ਵਾਸੀਆਂ 'ਚ ਖੁਸ਼ੀ ਦੀ ਲਹਿਰ ਆ, ਉੱਥੇ ਹੀ ਜੇਕਰ ਆਂਢੀਆਂ ਗੁਆਂਢੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗਦਗਦ ਹੁੰਦੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੱਧੂ।